ਬਰਨਾਲਾ ਦੇ ਉੱਘੇ ਸਮਾਜ ਸੇਵੀ ਤੇ ਸਟੇਟ ਐਵਾਰਡੀ ਭੋਲਾ ਸਿੰਘ ਵਿਰਕ ਨੇ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਸਮਰਥਨ ਦੇ ਵਿੱਚ ਬਰਨਾਲਾ ਵਿਖੇ ਵਿਸ਼ਾਲ ਇਕੱਤਰਤਾ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਆਪਣੀ ਚੋਣ ਕੈਂਪੇਨ ਵਿੱਚ ਨਾਲ ਲਈ ਫਿਰਦੇ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਉੱਪਰ ਤੰਜ ਕੱਸਦਿਆਂ ਕਿਹਾ ਕਿ ਇਹਨਾਂ ਨੇ ਦੋਨਾਂ ਨੇ ਜੁਆਇੰਟ ਆਪਰੇਸ਼ਨ ਰਾਹੀਂ ਕਿਸਾਨਾਂ ਤੇ ਤਸ਼ੱਦਦ ਵੀ ਕੀਤਾ। ਇਸ ਮੌਕੇ ਉਹਨਾਂ ਨੇ ਵਿਰੋਧੀ ਧਿਰਾਂ ਤੇ ਹੋਰ ਕੀ ਕੁਝ ਕਿਹਾ, ਆਓ ਵੇਖਦੇ ਹਾਂ ਬਰਨਾਲਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵਗਨ ਦੀ ਇਹ ਵਿਸ਼ੇਸ਼ ਰਿਪੋਰਟ।
ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਜਿਨ੍ਹਾਂ ਨੂੰ ਦੇਖ ਦੇਖ ਕੇ ਮੈਂ ਇਸ ਸਟੇਜ ਤੋਂ ਬੋਲਣ ਦੇ ਕਾਬਿਲ ਹੋਇਆ, ਜਿਨ੍ਹਾਂ ਦੀ ਉਂਗਲ ਫੜ ਕੇ ਮੈਂ ਕੰਮ ਸਿੱਖਿਆ, ਸਰਦਾਰ ਭੋਲਾ ਸਿੰਘ ਜੀ ਵਿਰਕ।
ਦੀ ਸ਼ੁਰੂਆਤ ਦੇ ਦੌਰਾਨ ਦੇ ਵਿੱਚ ਐਡਾ ਵੱਡਾ ਇਕੱਠ ਤੇ ਤੁਹਾਨੂੰ ਸਾਰਿਆਂ ਦਾ ਮਿਲਣ ਲਈ ਤੇ ਖਹਿਰਾ ਸਾਹਿਬ ਨੂੰ ਆਸ਼ੀਰਵਾਦ ਦੇਣ ਦਾ ਅੱਜ ਸਬੱਬ ਤੇ ਮੌਕਾ ਹੈ। ਸਾਡੇ ਵਿਚਕਾਰ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ, ਭੋਲਾ ਸਿੰਘ ਵਿਰਕ ਜੀ, ਮੱਖਣ ਸ਼ਰਮਾ ਜੀ, ਲੋਟੇ ਜੀ, ਮੇਰਾ ਛੋਟਾ ਭਰਾ ਕੇਵਲ, ਕਾਲਾ ਢਿੱਲੋਂ ਜੀ, ਜਿਨ੍ਹਾਂ ਨੇ ਬੜੀ ਮਿਹਨਤ ਤੇ ਤਨਦੇਹੀ ਦੇ ਨਾਲ ਕਾਂਗਰਸ ਪਾਰਟੀ ਦੀ ਸੇਵਾ ਤੇ ਬੁਲੰਦੀਆਂ ਦੇ ਉੱਪਰ ਲੈ ਕੇ ਜਾ ਰਹੇ ਨੇ, ਸਰਦਾਰ ਗੁਰਜੀਤ ਸਿੰਘ ਰਾਮ ਨਿਵਾਸੀਆ ਜੀ ਤੇ ਹੋਰ ਵੀ ਸਾਡੇ ਦਰਜਾ ਬਦਰਜਾ ਕਾਂਗਰਸ ਪਾਰਟੀ ਦੇ ਸਾਡੇ ਲੀਡਰ ਸਾਹਿਬਾਨ, ਇੱਥੇ ਹਾਜ਼ਰ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗੋ ਤੇ ਮੇਰੀਆਂ ਭੈਣੋ, ਸਭ ਤੋਂ ਪਹਿਲਾਂ ਤੁਹਾਡੇ ਨਾਲ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਸਭਾ ਦੇ ਹੀਰੋ, ਪੰਜਾਬ ਵਾਸੀਆਂ ਦੀ ਲੱਜ ਤੇ ਪੱਗ, ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨਿਧੜਕ ਜਰਨੈਲ ਸਾਡੇ ਵੱਡੇ ਵੀਰ ਮਾਨਯੋਗ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਔਰ ਬਹੁਤ ਹੀ ਸੀਨੀਅਰ ਨੇਤਾ ਜਿਹੜੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੁਝ ਗੱਲਾਂ ਸਾਂਝੀਆਂ ਕਰਕੇ ਗਏ, ਮੇਰੇ ਵੱਡੇ ਵੀਰ ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿਬੀਆ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਛੋਟੇ ਵੀਰ ਜਿਹੜੇ ਕਿ ਬਹੁਤ ਹੀ ਅਣਥੱਕ ਮਿਹਨਤ ਕਰ ਰਹੇ ਨੇ, ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ, ਸ਼੍ਰੀ ਮੱਖਣ ਲਾਲ ਜੀ ਸ਼ਰਮਾ। ਵੈਸੇ ਤਾਂ ਹਰੇਕ ਬੰਦੇ ਦੀ ਇੱਕ ਵੱਖ-ਵੱਖ ਕੁਆਲਿਟੀ ਹੁੰਦੀ ਆ। ਮੈਂ ਮੱਖਣ ਜੀਆਂ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਸੱਚੀ ਮੁੱਚੀ ਇਹ ਝੰਡਾ ਬਰਖੁਰਦਾਰ ਹੈ ਕਾਂਗਰਸ ਪਾਰਟੀ ਦਾ। ਹਵਾ ਚਾਹੇ ਕੋਈ ਵੀ ਆਈ, ਲੇਕਿਨ ਜੋ ਵੀ ਨੁਮਾਇੰਦਾ ਕਾਂਗਰਸ ਦਾ ਆਇਆ, ਇਹਨਾਂ ਨੇ ਸਭ ਤੋਂ ਪਹਿਲਾਂ ਨਾਕਾ ਜਾ ਕੇ ਹਰੀਗੜ੍ਹ ਲਾਇਆ ਕਿ ਮੈਂ ਤਾਂ ਪਾਰਟੀ ਦੇ ਨਾਲ ਆ। ਇੰਨਾ ਲੰਮਾ ਸਮਾਂ ਕਿਸੇ ਵੀ ਹਵਾ ਹਨੇਰੀ ਤੋਂ ਕੋਈ ਨਾ ਹਿੱਲਣਾ, ਇਹ ਇਹਨਾਂ ਦੀ ਕੁਆਲਿਟੀ ਆ। ਮਾਨਯੋਗ ਸਰਦਾਰ ਗੁਰਜੀਤ ਸਿੰਘ ਜੀ ਰਾਮਣਵਾਸੀਆ ਸਾਹਿਬ, ਪ੍ਰਧਾਨ ਨਗਰ ਕੌਂਸਲ ਬਰਨਾਲਾ, ਮੰਚ ਤੇ ਬਿਰਾਜਮਾਨ ਦਰਜਾ ਬਦਰਜਾ ਸਾਰੇ ਹੀ ਆਗੂ ਸਾਹਿਬਾਨ, ਸਾਡੇ ਜ਼ਿਲ੍ਹੇ ਦੀ ਸਮੁੱਚੀ ਪ੍ਰੈਸ, ਜਿਨ੍ਹਾਂ ਦਾ ਸੱਚੀ ਮੁੱਚੀ ਮੈਂ ਕਹਿ ਸਕਦਾ ਕਿ ਜਿਹੜਾ ਉਹਨਾਂ ਦਾ ਅਹਿਸਾਨ ਹੈ, ਇਹ ਉਤਾਰਿਆ ਤਾਂ ਨਹੀਂ ਜਾ ਸਕਦਾ, ਪਰੰਤੂ ਮੈਂ ਕਹਿਣਾ ਹੁੰਦਾ ਕਿ ਮੈਂ ਤੁਹਾਡੇ ਕਰਜ਼ੇ ਦਾ ਮੁੱਲ ਹਮੇਸ਼ਾ ਵਿਆਜ ਸਮੇਤ ਤਾਰਨ ਦੀ ਕੋਸ਼ਿਸ਼ ਕਰਦਾ ਰਹੂੰਗਾ।
ਤੁਹਾਡੀ ਪਾਰਟੀ ਨੇ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਸਿਕਿਉਰਿਟੀ ਕੱਟੀ ਗਈ, ਉਹਦੀ ਘਟਾਈ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸਰਕਾਰੀ ਪੇਜਾਂ ਤੇ, ਭਗਵੰਤ ਮਾਨ ਨੇ ਆਪਣੇ ਪੇਜ ਤੇ ਇਹ ਕਹਿ ਦਿੱਤਾ ਕਿ ਫਲਾਣੇ ਬੰਦਿਆਂ ਦੀ ਸਿਕਿਉਰਿਟੀ ਕੀਤੀ, ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਅਸੀਂ ਘਟਾ ਦਿੱਤੀ ਆ। ਸ਼ੂਟਰ ਤਿਆਰ ਬੈਠੇ ਸੀਗੇ, ਮਨਸੂਬੇ ਬਣੇ ਹੋਏ ਸੀ, ਸਾਜ਼ਿਸ਼ਾਂ ਘੜੀਆਂ ਹੋਈਆਂ ਸੀ। ਅਗਲੇ ਦਿਨ ਹੀ 24 ਘੰਟਿਆਂ 'ਚ ਉਹਨਾਂ ਨੇ ਸਾਡਾ ਇੱਕ ਦੁਨੀਆ ਦਾ ਵਿਸ਼ਵ ਪ੍ਰਸਿੱਧ ਕਲਾਕਾਰ, ਸਾਡੀ ਇੱਕ ਮਾਣ ਸਾਡੇ ਪੰਜਾਬ ਦਾ, ਜਿਹੜਾ 5 ਮਿੰਟ ਵਿੱਚ ਕਿਸੇ ਗੀਤ ਦੇ ਰਾਹੀਂ ਤੁਹਾਨੂੰ ਮੁੱਦਾ ਸਮਝਾਉਂਦਾ ਸੀ, ਨੁਕਤਾ ਸਮਝਾਉਂਦਾ ਸੀ, ਚਾਹੇ ਉਹ SYL ਦਾ ਗੀਤ ਹੈ, ਚਾਹੇ ਉਹ 295 ਦਾ ਗੀਤ ਹੈ। ਤੁਸੀਂ ਨਾ ਸਿਰਫ ਉਹਦੀ ਮੌਤ ਤੇ ਆ ਜੋ ਕੁਝ ਕੀਤਾ, ਤੁਸੀਂ ਹੁਣ ਉਹਦੇ ਕਾਤਲਾਂ ਨੂੰ ਨਾਲ ਰੱਖ ਕੇ ਉਹਦੇ ਮਾਂ ਪਿਓ ਬਲਕੌਰ ਸਿੰਘ ਤੇ ਚਰਨ ਕੌਰ ਨੂੰ ਇਹ ਸੁਨੇਹਾ ਦੇ ਰਹੇ ਹੋ ਕਿ ਅਸੀਂ ਕਾਤਲਾਂ ਦੇ ਨਾਲ ਖੜੇ ਹਾਂ। ਸ਼ੁਭਕਰਨ ਮਰਿਆ, ਮੀਤ ਹੇਅਰ ਵਿੱਚੇ ਭਗਵੰਤ ਮਾਨ, ਕਿੱਥੇ ਸੀ ਤੁਸੀਂ? ਭਗਵੰਤ ਮਾਨ ਜਾ ਕੇ ਰੋਇਆ ਵਾ ਗੁਜਰਾਤ, ਅਖੇ ਕੇਜਰੀਵਾਲ ਫੜਿਆ ਗਿਆ, ਜੇਲ੍ਹ 'ਚ ਹੋਇਆ। ਉੱਥੇ ਉਹਨੂੰ ਕੇਜਰੀਵਾਲ ਵਾਸਤੇ ਰੋਣਾ ਆਇਆ, ਜਿਹੜਾ ਸੈਂਕੜੇ ਕਰੋੜਾਂ ਦੇ ਘੁਟਾਲੇ ਸ਼ਰਾਬ ਦੇ ਵਿੱਚ ਅੱਜ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। 1.5 ਸਾਲ ਤੋਂ ਮਨੀਸ਼ ਸਿਸੋਡੀਆ ਔਰ ਜਿਹੜਾ ਹੈ ਸਤਿੰਦਰ ਜੈਨ, ਸੁਪਰੀਮ ਕੋਰਟ ਤੱਕ ਇਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਹੋ ਗਈਆਂ। ਸੁਪਰੀਮ ਕੋਰਟ ਨੇ ਇਹ ਲਿਖਤੀ ਹੁਕਮ ਵਿੱਚ ਲਿਖਿਆ ਕਿ ਇਹਨਾਂ ਲੋਕਾਂ ਦੇ ਨਾਲ 338 ਕਰੋੜ ਰੁਪਈਆ ਪੈਸੇ ਦੀ ਮਨੀ ਟ੍ਰੇਲ ਸ਼ਰਾਬ ਘੁਟਾਲੇ ਦੀ ਜੁੜਦੀ ਹੈ। ਕੇਜਰੀਵਾਲ ਫੜਿਆ ਗਿਆ। ਕੇਜਰੀਵਾਲ ਨੇ ਆਪਣੀ ਚੁਣੌਤੀ ਦਿੱਤੀ ਹਾਈ ਕੋਰਟ ਦਿੱਲੀ ਵਿੱਚ। ਹਾਈ ਕੋਰਟ ਨੇ ਉਹਦੀ ਪਟੀਸ਼ਨ ਰਿਜੈਕਟ ਕਰਦਿਆਂ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਦੇ ਨਾਲ ਪੁਖਤਾ ਸਬੂਤ ਸਾਬਤ ਕਰ ਰਹੀ ਹੈ ਈਡੀ। ਫਿਰ ਵੀ ਕਹੀ ਜਾਂਦੇ ਕੱਟੜ ਇਮਾਨਦਾਰ, ਔਰ ਸਾਰੇ ਭੱਜੇ ਗਏ ਉੱਥੇ। ਉਹਦੀ ਖਾਤਰ ਰੋਏ ਨੇ, ਸਿੱਧੂ ਮੂਸੇਵਾਲੇ ਦੇ ਪੁੱਤ ਦੇ ਖਾਤਰ ਨਹੀਂ ਰੋਏ। ਸ਼ੁਭਕਰਨ ਮਾਰਿਆ ਗਿਆ ਬਠਿੰਡੇ ਦਾ ਇੱਕ ਮੌੜਾ ਪਿੰਡ ਦੇ ਲਾਗੇ ਦਾ, ਉਹਦੀ ਮੌਤ ਦੀ ਖਾਤਰ ਨਹੀਂ ਰੋਏ। ਸਾਡੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਸਾਡੇ ਕਿਸਾਨਾਂ ਨੂੰ, ਆਪਣਿਆਂ ਨੂੰ ਕੁੱਟਿਆ।
ਡਰੋਨ ਮਾਰੇ, ਟੀਅਰ ਗੈਸ ਛੱਡੇ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਕੁਚਲੇ, ਉਹਨਾਂ ਦੇ ਕਿਸਾਨੀ ਝੰਡੇ ਕੁਚਲੇ। ਪ੍ਰੀਤਪਾਲ ਇੱਕ ਨੌਜਵਾਨ ਨੂੰ ਬੋਰੀ ਚ ਪਾ ਕੇ, ਪਤਾ ਨਹੀਂ ਕਿੰਨਿਆਂ ਨੂੰ ਬੋਰੀ ਚ ਪਾ ਕੇ ਹਰਿਆਣਾ ਪੁਲਿਸ ਚੱਕ ਕੇ ਲਿਆ ਕੇ ਤਸ਼ੱਦਦ ਕੀਤਾ ਔਰ ਅਖੀਰ ਸ਼ੁਭਕਰਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਤੁਹਾਨੂੰ ਰੋਣਾ ਤੇ ਨਹੀਂ ਆਇਆ ਕਿਸੇ ਨੂੰ? ਭਗਵੰਤ ਤੇ ਵਿੱਚੇ ਮੀਤ, ਤੇਰਾ ਕੋਈ ਫਰਜ਼ ਨਹੀਂ ਸੀ ਬਣਦਾ, ਤੂੰ ਕੈਬਨਿਟ ਮਿਨਿਸਟਰ ਬਣਿਆ। ਕੈਬਨਿਟ ਮਿਨਿਸਟਰ ਦਾ ਮਤਲਬ ਕੀ ਆ? ਕਿ ਪੰਜਾਬ ਦੇ ਆਹ 18 ਬੰਦੇ ਪੰਜਾਬ ਦੀ ਅਗਵਾਈ ਕਰਨਗੇ। ਕਿਸੇ ਇੱਕ ਹਲਕੇ ਦੀ ਅਗਵਾਈ ਕਰਨ ਵਾਸਤੇ ਕੈਬਨਿਟ ਮਿਨਿਸਟਰ ਨਹੀਂ ਬਣਾਉਂਦਾ, ਉਹ ਤਾਂ ਐਮਐਲਏ ਬਣਦਾ ਵਾ। ਸੰਦੀਪ ਨੰਗਲ ਅੰਬੀਆਂ, ਕਬੱਡੀ ਦਾ ਪਲੇਅਰ ਮਾਰਿਆ ਗਿਆ ਸਾਡੇ ਦੁਆਬੇ ਦੀ ਧਰਤੀ ਤੇ। ਇਹਨਾਂ ਨੂੰ ਉਦਣ ਰੋਣਾ ਨਹੀਂ ਆਇਆ ਕਿਸੇ ਨੂੰ, ਜਵਾਬ ਨਹੀਂ ਆਇਆ। ਭਾਈ ਅੰਮ੍ਰਿਤਪਾਲ ਸਿੰਘ, ਉਹਦੇ ਤੇ ਐਨਐਸਏ ਲਾਈ ਗਈ, ਫਿਰ ਐਨਐਸਏ ਸਾਲ ਵਾਧਾ ਕੀਤਾ ਗਿਆ। ਜਿਹੜਾ ਬੰਦਾ ਜੇਲ੍ਹ 'ਚ ਬੈਠਾ, ਨਾ ਅਪੀਲ, ਨਾ ਦਲੀਲ, ਨਾ ਜ਼ਮਾਨਤ 1 ਸਾਲ ਦੀ। ਕਸੂਰ ਕੀ ਸੀਗਾ? ਕਿ ਪ੍ਰਚਾਰ ਕਰਦਾ ਸੀ। ਅਗਰ ਉਸਨੇ ਕੋਈ ਗੱਲ ਕੀਤੀ, ਅਜਨਾਲੇ ਪੁਲਿਸ ਸਟੇਸ਼ਨ ਝਗੜਾ ਹੋਇਆ, ਤੁਸੀਂ 307 ਲਾਓ, ਤੁਸੀਂ 452 ਲਾਓ, ਤੁਸੀਂ ਉਹਨੂੰ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੋ, ਤੁਸੀਂ ਉਹਦੀ ਟ੍ਰਾਇਲ ਪੰਜਾਬ ਦੇ ਵਿੱਚ ਕਰੋ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਬੀਜੇਪੀ ਨੂੰ ਥਾਲੀ ਵਿੱਚ ਰੱਖ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿਓ? ਸ਼ਰਮ ਨਹੀਂ ਆਈ ਤੁਹਾਨੂੰ? ਔਰ ਤੁਹਾਡੇ ਨਾਲੋਂ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਡਾ ਐਮਐਲਏ ਚੰਗਾ ਵਾ, ਉਹ ਗੈਰ ਸਿੱਖ ਆ, ਗੈਰ ਪੰਜਾਬੀ ਆ, ਉਹ ਲੜ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਲੜਾਈ। ਤੁਹਾਡੇ ਮੂੰਹੋਂ ਕਦੀ ਨਿਕਲਿਆ ਸਰਕਾਰ ਬਣਨ ਤੋਂ ਬਾਅਦ, ਜਿਹੜੇ ਕਹਿੰਦੇ ਸੀ 24 ਘੰਟਿਆਂ ਦੇ ਵਿੱਚ ਬੇਅਦਬੀਆਂ ਦਾ ਇਨਸਾਫ ਦਿਆਂਗੇ, ਤੁਸੀਂ ਬੋਲਿਆ ਤੁਹਾਡੇ ਵਿੱਚੋਂ? ਉਹ ਲੜ ਰਿਹਾ ਨਸ਼ਿਆਂ ਦੀ ਲੜਾਈ, ਉਹ ਲੜ ਰਿਹਾ ਨਸ਼ੇ ਦੀ ਲੜਾਈ, ਕਹਿੰਦਾ ਅੰਮ੍ਰਿਤਸਰ ਵਿੱਚ ਫਲਾਨੇ ਆ ਸਾਡੇ ਏਰੀਏ ਦੇ ਵਿੱਚ ਜਿਹੜੀ ਪੁਲਿਸ ਆ, ਫਲਾਨੇ ਅਫਸਰ, ਰਾਘਵ ਚੱਢੇ ਦੀ ਲਵਾਏ ਹੋਏ ਅਫਸਰ, ਉੱਥੇ ਸਾਡੇ ਨਸ਼ਾ ਵਿਕ ਰਿਹਾ। ਕੋਈ ਤੁਹਾਡੇ 'ਚ ਹਿੰਮਤ ਹੈ ਉਹਦੇ ਇਸ ਤਰ੍ਹਾਂ ਦੀ ਗੱਲ ਕਰਨ ਦਾ? ਆ ਜ਼ਹਿਰੀਲੀ ਸ਼ਰਾਬ ਦੇ ਨਾਲ ਗੁੱਜਰਾਂ ਤੇ ਰਵਿਦਾਸਪੁਰਾ ਟਿੱਬੀ ਸੁਨਾਮ ਦੇ ਵਿੱਚ ਅਤੇ ਦਿੜਬਾ, ਜਿਹੜਾ ਇਹ ਹਰਪਾਲ ਚੀਮੇ ਦਾ ਇਲਾਕਾ ਤੇ ਐਕਸਾਈਜ਼ ਦਾ ਮਿਨਿਸਟਰ ਹੈ ਸ਼ਰਾਬ ਦਾ, ਪੈਰਲਲ ਸ਼ਰਾਬ ਮਾਫੀਆ ਜ਼ਹਿਰੀਲੀ ਸ਼ਰਾਬ ਵੇਚ ਰਿਹਾ ਗਲੀਆਂ ਕੂਚਿਆਂ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ, 25 ਬੰਦੇ ਮਰ ਗਏ। ਮੀਤ ਹੇਅਰ, ਬੋਲਿਆ ਤੂੰ? ਰੋਇਆ ਭਗਵੰਤ ਮਾਨ ਤੂੰ ਉਸ ਦਿਨ? ਤੈਨੂੰ 25ਆਂ ਦੇ ਮੌਤ ਤੇ ਰੋਣਾ ਨਹੀਂ ਆਇਆ। ਤੈਨੂੰ ਕੇਜਰੀਵਾਲ ਇੱਕ ਜਿਹੜਾ ਬੇਈਮਾਨ ਆਦਮੀ, ਜਿਹੜਾ 50 ਕਰੋੜ ਰੁਪਏ ਦੇ ਸਰਕਾਰੀ ਮਕਾਨ ਵਿੱਚ, ਜਿਸ ਨੂੰ ਸ਼ੀਸ਼ ਮਹਿਲ ਕਹਿੰਦੇ ਨੇ, ਜਿਸ ਤੇ ਪਰਚਾ ਸੀਬੀਆਈ ਨੇ ਦਰਜ ਕੀਤਾ ਹੋਇਆ, ਤੈਨੂੰ ਉਹ ਚੰਗੇ ਲੱਗਦੇ ਨੇ ਲੋਕੀ। ਦੋ ਗੱਲਾਂ 'ਚ ਜੁਆਇੰਟ ਆਪਰੇਸ਼ਨ ਬੀਜੇਪੀ ਦੇ ਨਾਲ ਹੋਇਆ ਇਹਦਾ, ਆਮ ਆਦਮੀ ਪਾਰਟੀ ਦਾ ਸਰਕਾਰ ਦਾ। ਇੱਕ, ਜਦੋਂ ਇਹਨਾਂ ਨੇ ਭਾਈ ਅੰਮ੍ਰਿਤਪਾਲ ਤੇ ਐਨਐਸਏ ਲਾ ਕੇ ਉਹਨੂੰ ਅਸਾਮ ਭੇਜਿਆ, ਕੇਜਰੀਵਾਲ ਨੇ ਆਪ ਸਟੇਟਮੈਂਟ ਦਿੱਤੀ, ਮੈਂ ਸੁਣਿਆ, ਤੁਸੀਂ ਸੁਣਿਆ कि दिल्ली ने हमारी मदद मांगी, इसको गिरफ्तार करने के लिए हमने दी, अगर दिल्ली दोबारा मदद मांगेगी हम और भी देंगे।
ਦੂਸਰਾ ਜੁਆਇੰਟ ਆਪਰੇਸ਼ਨ ਇਹਨਾਂ ਦਾ ਸ਼ੰਭੂ ਬਾਰਡਰ ਦੇ ਵਿੱਚ, ਹਰਿਆਣਾ ਪੁਲਿਸ ਅੱਜ ਵੀ ਗੈਰ ਕਾਨੂੰਨੀ ਪੰਜਾਬ ਦੀ ਧਰਤੀ ਤੇ ਘੱਗਰ ਦਰਿਆ ਦੇ ਉੱਤੇ ਖੜੀ ਆਣ ਕੇ, ਪਰ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ। ਸੈਂਕੜੇ ਕਿਸਾਨ ਫੱਟੜ ਹੋ ਗਏ, ਅੱਖਾਂ ਨਿਕਲ ਗਈਆਂ, ਬੁਰੀ ਹਾਲਤ, ਕੋਈ ਐਕਸ਼ਨ ਨਹੀਂ। ਪ੍ਰੀਤਪਾਲ ਨੂੰ ਚੱਕ ਕੇ ਬੋਰੀ ਵਿੱਚ ਲੈ ਗਏ ਹੈ ਆਪਣੇ ਹਰਿਆਣਾ ਪੁਲਿਸ ਵਾਲੇ, ਕੋਈ ਐਕਸ਼ਨ ਨਹੀਂ। ਸ਼ੁਭਕਰਨ ਦੀ ਮੌਤ ਹੋਈ ਆ, 15 ਦਿਨ ਬਾਅਦ ਜ਼ੀਰੋ FIR ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ। ਉਹੀ ਭਗਵੰਤ ਮਾਨ ਪਾਰਲੀਮੈਂਟ 'ਚ ਬੋਲਦਾ ਫੜਿਆ ਗਿਆ ਜਦੋਂ ਬੇਅਦਬੀਆਂ ਹੋਈਆਂ, ਬਹਿਬਲ ਕਲਾਂ 'ਚ ਮਾਰੇ ਗਏ ਤੇ ਸੁਖਬੀਰ ਬਾਦਲ ਨੇ ਪਰਚਾ ਦਰਜ ਕੀਤਾ ਅਣਪਛਾਤੇ। ਕਹਿੰਦਾ ਪੁਲਿਸ ਵੀ ਕਦੀ ਅਣਪਛਾਤੀ ਹੋ ਸਕਦੀ, ਲੇਕਿਨ ਹੁਣ ਅਣਪਛਾਤੀ ਪੁਲਿਸ ਭਗਵੰਤ ਮਾਨ ਦੀ ਹੋ ਚੁੱਕੀ ਆ। ਦੋਸਤੋ, ਗੱਲ ਇਹ ਨਹੀਂ ਗੀ ਕਿ ਇਹਨਾਂ ਨੇ ਕੀ ਕੀਤਾ ਵਾ। ਸਵਾਲ ਇਹ ਹੈ ਕਿ ਸਾਡਾ ਪੰਜਾਬ ਜਿਹੜੇ ਹਮਲਾਵਰ ਆਉਂਦੇ, ਅਬਦਾਲੀ, ਦੁਰਾਨੀ ਤੇ ਮੁਗਲ, ਕਿਉਂਕਿ ਆਪਾਂ ਇਸ ਦੇਸ਼ ਦੇ ਬਿਲਕੁਲ ਕੰਢੇ ਤੇ ਸ਼ੁਰੂਆਤ ਵਿੱਚ ਦਰਵਾਜ਼ੇ ਤੇ ਬੈਠੇ ਸੀਗੇ, ਸਾਨੂੰ ਉਹਨਾਂ ਨੇ ਵੀ ਬੜਾ ਜ਼ੁਲਮ ਕੀਤਾ। ਅੰਗਰੇਜ਼ ਆਏ, ਉਹਨਾਂ ਨੇ ਵੀ ਬੜਾ ਦਮਨ ਚੱਕਰ ਚਲਾਇਆ। ਆ ਸਾਡੇ ਆਪਣੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੰਜਾਬੀ ਸੂਬਾ 20 ਸਾਲ ਬਾਅਦ ਮਿਲਿਆ। ਸਾਰੇ ਦੇਸ਼ ਦੀਆਂ ਸਟੇਟਾਂ ਭਾਸ਼ਾ ਦੇ ਆਧਾਰ ਦੇ ਉੱਤੇ ਘੜ ਦਿੱਤੀਆਂ ਗਈਆਂ ਸੀ, ਲੇਕਿਨ ਉਹਦੇ ਵਾਸਤੇ ਵੀ ਸਾਨੂੰ ਮੋਰਚੇ ਲਾਉਣੇ ਪਏ। ਮੈਂ ਜੋ ਅਨਿਆਏ ਤੇ ਜੋ ਸਾਡੇ ਨਾਲ ਵਿਤਕਰਾ ਪੰਜਾਬ ਨਾਲ, ਪਾਣੀਆਂ ਨਾਲ, ਰਾਜਧਾਨੀ, ਪੰਜਾਬੀ ਬੋਲਦੇ ਇਲਾਕੇ, ਉਹ ਅੱਜ ਖੜੇ ਨੇ। ਚੀਜ਼ਾਂ ਸਾਰੀਆਂ ਉਹ ਇਤਿਹਾਸ ਵਿੱਚ ਦਰਜ ਹੋ ਚੁੱਕੀਆਂ, ਕਿਸੇ ਦੇ ਕਹਿਣ ਨਾਲ ਮਿਟ ਨਹੀਂ ਸਕਦੀਆਂ। ਇਹ ਮਸਲੇ ਸਾਡੇ ਨੇ ਤੇ ਆਪਾਂ ਚੱਕਣੇ ਆ ਤੇ ਪਾਰਲੀਮੈਂਟ ਵਿੱਚ ਚੱਕਾਂਗੇ।